ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Des Punjab Television ਦੇ ਨਾਲ, ਮੈਂ harmailpreet। ਪਿਛਲੇ ਦਿਨੀ ਜੈਤੋ ਨੇੜਲੇ ਪਿੰਡ ਚੰਦਭਾਨ ਦੇ ਵਿੱਚ ਦੋ ਧਿਰਾਂ ਦਰਮਿਆਨ ਟਕਰਾਅ ਹੁੰਦਾ ਹੈ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਸ਼ੁਰੂ ਹੋਈ ਇਹ ਕਹਾਣੀ ਇੰਨੀ ਜ਼ਿਆਦਾ ਫੈਲਦੀ ਹੈ ਕਿ ਮਾਮਲਾ ਬਹੁਤ ਜ਼ਿਆਦਾ ਵਿਗੜ ਜਾਂਦਾ ਹੈ। ਪਿੰਡ ਦੇ ਕਰੀਬ 50 ਲੋਕਾਂ ਤੇ ਪੁਲਿਸ ਮਾਮਲੇ ਦਰਜ ਕਰਦੀ ਹੈ, ਉਹਨਾਂ ਨੂੰ ਅੰਦਰ ਕੀਤਾ ਜਾਂਦਾ ਹੈ। ਲੋਕ ਇਹ ਦੋਸ਼ ਲਾਉਂਦੇ ਨੇ ਕਿ ਪੁਲਿਸ ਨੇ ਪਿੰਡ ਦੇ ਬਹੁਤ ਸਾਰੇ ਲੋਕਾਂ ਦੀ ਨਜਾਇਜ਼ ਮਾਰਕੁੱਟ ਕੀਤੀ, ਲੋਕਾਂ ਦੇ ਘਰਾਂ ਦੇ ਵਿੱਚ ਭੰਨ ਤੋੜ ਵੀ ਪੁਲਿਸ ਨੇ ਕੀਤੀ, ਇਹ ਵੀ ਇਲਜ਼ਾਮ ਲੱਗੇ। ਇਸ ਸਾਰੀ ਕਹਾਣੀ ਦੇ ਵਿੱਚ ਇੱਕ ਨਾਮ ਹੋਰ ਬੋਲਦਾ ਹੈ, ਉਹ ਨਾਮ ਹੈ ਜੈਤੋ ਵਾਲੇ ਵਿਧਾਇਕ ਦਾ। ਜੈਤੋ ਵਾਲੇ ਵਿਧਾਇਕ ਦਾ ਨਾਮ ਅਕਸਰ ਹੀ ਕਈ ਮਾਮਲਿਆਂ ਵਿੱਚ ਬੋਲਣ ਲੱਗਦਾ ਹੈ। ਇਹ ਕਿਉਂ ਹੁੰਦਾ ਹੈ, ਇਹ ਤੇ ਵਿਧਾਇਕ ਹੀ ਦੱਸੂਗਾ। ਅੱਜ ਸਾਡੇ ਨਾਲ ਨੇ ਅਮੋਲਕ ਸਿੰਘ, ਇਹਨਾਂ ਤੋਂ ਜਾਣਦੇ ਹਾਂ ਕਿ ਚੰਦਭਾਨ ਵਾਲੇ ਪੂਰੇ ਮਾਮਲੇ ਨੂੰ ਉਹ ਕਿਵੇਂ ਵੇਖਦੇ ਨੇ। ਵਿਧਾਇਕ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਕਿਵੇਂ ਵੇਖਦੇ ਹੋ ਸਾਰਾ ਕੁਝ ਜਿਹੜਾ ਪਿਛਲੇ ਦਿਨਾਂ 'ਚ ਹੋਇਆ?
ਦੋ ਤਰ੍ਹਾਂ ਦੀ ਲੜਾਈ ਸੀਗੀ ਜਿਸ 'ਚ ਪੁਲਿਸ ਨੇ ਇੰਟਰਵੀਨ ਕੀਤਾ। ਬਸ ਜੋ ਵੀ ਹੋਇਆ ਨਿੰਦਣਯੋਗ ਸੀ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਉਹਨੂੰ ਮਤਲਬ ਲੋਕਾਂ ਨੂੰ ਜਾਂ ਧਰਨਾਕਾਰੀਆਂ ਨੂੰ ਜਾਂ ਦੂਜੀ ਧਿਰ ਨੂੰ ਬਹਿ ਕੇ ਨਜਿੱਠ ਲੈਣਾ ਚਾਹੀਦਾ। ਸਿਰਫ ਇੱਕ ਨਾਲੀ ਦਾ ਰੌਲਾ ਸੀਗਾ। ਅਕਸਰ ਹੀ ਪਿੰਡਾਂ ਦੇ ਵਿੱਚ ਨਾਲੀ ਗਲੀ ਦਾ ਰੌਲਾ ਪੈਂਦਾ ਰਹਿੰਦਾ, ਪਰ ਉਹ ਇੱਥੋਂ ਤੱਕ ਪਹੁੰਚਣਾ ਨਿੰਦਣਯੋਗ ਹੈ। ਸੋ ਮੈਂ ਤਾਂ ਇਹੀ ਚਾਹੁੰਦਾ ਵੀ ਦੋਨੇ ਤਰ੍ਹਾਂ ਦਾ ਬਿਠਾ ਕੇ ਜਿਹੜਾ ਰਾਜੀਨਾਮਾ ਕਰਾ ਦਿੱਤਾ ਜਾਵੇ ਅਤੇ ਜਿਹੜਾ ਸਾਰਾ ਘਟਨਾਕ੍ਰਮ ਹੈ ਉਹਨੂੰ ਸੌਟ ਆਊਟ ਕਰ ਦਿੱਤਾ ਜਾਵੇ।
ਅੱਛਾ, ਲੋਕ ਧਰਨਾ ਦਿੰਦੇ ਨੇ, ਧਰਨਾ ਦੇਣਾ ਲੋਕਾਂ ਦਾ ਸੰਵਿਧਾਨਿਕ ਹੱਕ ਹੈ।
ਬਿਲਕੁਲ।
ਫਿਰ ਪੁਲਿਸ ਉਹਨਾਂ ਨੂੰ ਉਠਾਉਣ ਲਈ ਲਾਠੀਚਾਰਜ ਕਰਦੀ ਹੈ। ਲਾਠੀਚਾਰਜ ਤੋਂ ਬਾਅਦ ਲੋਕਾਂ ਵੱਲੋਂ ਵੀ ਪੁਲਿਸ ਦੇ ਉੱਤੇ ਪਥਰਾਅ ਹੁੰਦਾ, ਜਿਹੜੀਆਂ ਅਸੀਂ ਵੀਡੀਓ ਸੋਸ਼ਲ ਮੀਡੀਆ ਉੱਤੇ ਵੇਖੀਆਂ ਨੇ। ਵਿੱਚ ਵਿਚਾਲੇ ਵਿਧਾਇਕ ਅਮੋਲਕ ਸਿੰਘ ਦਾ ਨਾਮ ਵੀ ਆਉਂਦਾ ਕਿ ਸਾਰਾ ਕੁਝ ਵਿਧਾਇਕ ਅਮੋਲਕ ਸਿੰਘ ਦੀ ਸ਼ਹਿ ਤੇ ਹੋਇਆ। ਅਜਿਹਾ ਕਿਉਂ?
ਨਹੀਂ, ਮੈਂ ਕਿਹਨੂੰ ਸ਼ਹਿ ਦਿੱਤੀ ਹੈ? ਮਤਲਬ ਰੋੜੇ ਮਾਰਨ ਵਾਲਿਆਂ ਨੂੰ ਜਾਂ ਪੁਲਿਸ ਨੂੰ? ਇਹ ਮੈਂ ਮਤਲਬ ਇਹ ਤਾਂ ਕਹਿਣ ਵਾਲੀਆਂ ਗੱਲਾਂ ਕਿ ਇੱਕ ਕੁਛ ਕੁ ਵਿਰੋਧੀ ਜਿਹੜੇ ਹੈਗੇ ਆ, ਉਹਨਾਂ ਨੂੰ ਮੇਰਾ ਨਾਂ ਲੈਣਾ ਬਹੁਤ ਸੌਖਾ ਲੱਗਦਾ ਅਤੇ ਜਾਂ ਕੁਛ ਕੁ ਇੱਕ ਅੱਧੇ ਪੱਤਰਕਾਰ ਵੀ ਹੈਗੇ ਇੱਕ ਦੋ, ਜਿਨ੍ਹਾਂ ਨੂੰ ਲੱਗਦਾ ਵੀ ਆਏ ਨਾਂ ਲਏ ਤੋਂ ਹੀ ਖਬਰ ਚੱਲੂਗੀ।
ਪੁਲਿਸ ਨੂੰ। ਜੀ।
ਸੋ ਉਹ ਕਰਦੇ ਹੀ ਆ ਅਕਸਰ ਹੀ। ਸੋ ਇਹ ਪੋਲੀਟੀਕਲ ਲੈਂਗੁਏਜ ਹੈ, ਬਟ ਮੈਂ ਵਿਧਾਇਕ ਹਾਂ, ਮੈਂ ਚੁਣਿਆ ਹੋਇਆ ਨੁਮਾਇੰਦਾ ਇਸ ਹਲਕੇ ਦਾ, ਕੋਈ ਪਹਿਲੀ ਦੂਜੀ 'ਚ ਪੜ੍ਹਨ ਵਾਲਾ ਬੱਚਾ ਨਹੀਂ।
ਜੀ।
ਮੈਂ ਕਦੇ ਨਹੀਂ ਚਾਹੂੰਗਾ, ਜਦੋਂ ਵੀ ਮੇਰੇ ਹਲਕੇ 'ਚ ਕੋਈ ਪ੍ਰੋਟੈਸਟ ਹੁੰਦਾ, ਮੈਂ ਪਹਿਲੀ ਗੱਲ ਤਾਂ ਆਪ ਹੀ ਪਹੁੰਚ ਜਾਂਦਾ। ਤੁਸੀਂ ਅਕਸਰ ਹੀ ਵੇਖਿਆ ਹੋਊਗਾ, ਉਸ ਦਿਨ ਮੈਂ ਇੱਥੇ ਹੈ ਨਹੀਂ ਸੀਗਾ।
ਜੀ।
ਪਹਿਲੀ ਗੱਲ, ਜਦੋਂ ਨੂੰ ਮੈਂ ਆਇਆ ਉਦੋਂ ਨੂੰ ਸ਼ਾਮ ਤੱਕ ਜਿਹੜਾ ਘਟਨਾਕ੍ਰਮ ਇਹ ਹੋ ਚੁੱਕਾ ਸੀਗਾ।
ਜੀ।
ਸੋ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਆਪ ਚਲਾ ਜਾਂਦਾ, ਸ਼ਾਇਦ ਇਹ ਸੌਟ ਆਊਟ ਹੋ ਜਾਂਦਾ ਉਦੋਂ ਨੂੰ।
ਹੂੰ
ਸੋ ਮਤਲਬ ਇਹ ਨਹੀਂ ਹੋਣਾ ਚਾਹੀਦਾ ਸੀਗਾ। ਸੋ ਕਿਸੇ ਦੇ ਕਹਿਣ ਨਾਲ ਮੈਨੂੰ ਲੱਗਦਾ ਨਹੀਂ ਗਾ, ਕਿਉਂਕਿ ਮੈਂ ਕੋਈ ਬੱਚਾ ਨਹੀਂ ਗਾ। ਮੈਂ ਤਾਂ ਇਹੀ ਚਾਹੁੰਦਾ ਹੁੰਦਾ ਜਦੋਂ ਵੀ ਕੋਈ ਪ੍ਰੋਟੈਸਟ ਹੋਵੇ, ਉਹ ਪੀਸਫੁਲ ਤਰੀਕੇ ਦੇ ਨਾਲ ਨਿਬੜ ਜੇ, ਵੀ ਜੋ ਵੀ ਅਗਲੇ ਦਾ ਜਿਵੇਂ ਅਗਲਾ ਕਹਿੰਦਾ ਦੋਨਾਂ ਧਿਰਾਂ ਦਾ, ਜਾਂ ਕੋਈ ਹੋਰ ਪ੍ਰੋਟੈਸਟ ਹੋਵੇ, ਮੇਰੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਵੀ ਉਹ ਧਰਨਾ ਜਿਹੜਾ ਖਤਮ ਹੋ ਜੇ।
ਹੂੰ
ਪਰ ਇਸ ਦਿਨ ਮਤਲਬ ਇਸ ਦਿਨ ਮੈਂ ਕੋਈ ਨਾ ਕੋਈ ਉਹਨਾਂ ਨਾਲ ਗੱਲ ਕਰ ਪਾਇਆ, ਨਾ ਹੀ ਮੇਰੀ ਪੁਲਿਸ ਨਾਲ ਗੱਲ ਹੋ ਪਾਈ।
ਹੂੰ
ਉਸ ਦਿਨ ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਜਦੋਂ ਸ਼ਾਮ ਨੂੰ ਪਤਾ ਲੱਗਿਆ, ਮੈਂ ਕਿਹਾ ਚਲੋ ਆਪੇ ਹੈਂਡਲ ਹੋ ਗਿਆ ਹੋਊਗਾ, ਪਰ ਮੈਨੂੰ ਜਦੋਂ ਸ਼ਾਮ ਨੂੰ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ ਹੈ, ਸੋ ਬਹੁਤ ਹੀ ਮਾੜੀ ਗੱਲ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ, ਦੋਨਾਂ ਤਰ੍ਹਾਂ ਦੇ ਨੁਕਸਾਨ ਹੋਇਆ।
ਹੂੰ ਯਾਨੀ ਤੁਸੀਂ ਸ਼ੁਰੂ ਦੇ ਵਿੱਚ ਇਸ ਨੂੰ ਕਾਫੀ ਲਾਈਟਲੀ ਲਿਆ।
ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਿਆ ਐਕਚੁਅਲ 'ਚ। ਮੈਂ ਇਲੈਕਸ਼ਨ 'ਚ ਇਹ ਮਤਲਬ ਕੋਈ ਲੰਮਾ ਤਾਂ ਚੱਲਿਆ ਨਹੀਂ, ਇਹ ਤਾਂ ਮਤਲਬ 2-3 ਘੰਟੇ ਦੀ ਗੱਲ ਹੀ ਹੈ। ਜਦੋਂ ਹੀ ਸੁਣਨ 'ਚ ਆਇਆ ਵੀ ਆਪਸ 'ਚ ਕੋਈ ਗੱਲਬਾਤ ਹੋਈ, ਦੂਜੇ ਜਿਹੜੇ ਧਰਨੇ ਵਾਲੇ ਸੀਗੇ ਉਹ ਧਰਨੇ 'ਤੇ ਬਹਿ ਗਏ, ਉੱਥੇ ਪੁਲਿਸ ਨੇ ਉਹਨਾਂ ਨਾਲ ਇੰਟਰਵੀਨ ਕੀਤਾ, ਕੋਸ਼ਿਸ਼ ਕੀਤੀ, ਉਦੋਂ ਮਗਰੋਂ ਆਹ ਗੱਲਬਾਤ ਹੋ ਗਈ।
ਜੀ ਜੀ।
ਅਤੇ ਜਦੋਂ ਨੂੰ ਮੈਂ ਪਹੁੰਚਿਆ ਇੱਥੇ, ਮਤਲਬ ਮੈਂ ਲੈਣ ਗਿਆ ਵਾ ਸੀ ਕਿਸੇ ਨੂੰ, ਮੇਰਾ ਬ੍ਰਦਰ ਆਇਆ ਸੀਗਾ, ਉਹਨੂੰ ਲੈਣ ਗਿਆ, ਜਦੋਂ ਨੂੰ ਮੈਂ ਪਹੁੰਚਿਆ ਉਦੋਂ ਨੂੰ ਸ਼ਾਮ ਤੱਕ ਇਹ ਗੱਲ ਜਿਹੜੀ ਹੋ ਚੁੱਕੀ ਸੀ।
ਹੂੰ ਜੀ ਜੀ।
ਸੋ ਮੈਂ ਹੁੰਦਾ ਤਾਂ ਮੈਂ ਸ਼ਾਇਦ ਦੋਨਾਂ ਧਿਰਾਂ ਨੂੰ ਬਿਠਾ ਕੇ ਜਿਹੜਾ ਸੌਟ ਆਊਟ ਕਰਾ ਦਿੰਦਾ, ਬਟ ਕਿਉਂਕਿ ਦੋਨਾਂ ਧਿਰਾਂ ਨੇ ਮੇਰੇ ਤੱਕ ਅਪਰੋਚ ਨਹੀਂ ਕੀਤੀ ਇਸ ਗੱਲ ਵਾਸਤੇ, ਨਾ ਤਾਂ ਉਹਨਾਂ ਨੇ ਤਾਂ ਕਰਨੀ ਕਿਉਂ ਸੀਗੀ, ਕਿਉਂਕਿ ਉਹ ਕਾਂਗਰਸੀ ਹੈ, ਜਿਹੜਾ ਦੂਜਾ ਸੀ ਸਰਪੰਚ ਸੀ ਉਹਨੇ ਵੀ ਨਹੀਂ ਕੀਤੀ।
ਹੂੰ ਹੂੰ ਜੀ। ਹੂੰ
ਹਾਲਾਂਕਿ ਉਹਨੇ ਮੈਨੂੰ ਫੋਨ ਕੀਤਾ ਸੀ ਇੱਕ ਦਿਨ ਪਹਿਲਾਂ ਵੀ ਮਿਲਣਾ, ਮੈਂ ਉਹਨੂੰ ਦੱਸਿਆ ਵੀ ਮੈਂ ਇੱਥੇ ਹੈ ਨਹੀਂ, ਜਦੋਂ ਆਊਂਗਾ ਆਪਾਂ ਮਿਲ ਲਾਂਗੇ।
ਜੀ ਜੀ। ਹੂੰ ਜੀ।
ਸੋ ਕੁੱਲ ਮਿਲਾ ਕੇ ਇਹ ਆ ਵੀ ਇਹ ਨਹੀਂ ਹੋਣਾ ਚਾਹੀਦਾ ਸੀ, ਜਿਹੜਾ ਨੁਕਸਾਨ ਹੋਇਆ ਦੋਨਾਂ ਧਿਰਾਂ ਦਾ ਹੀ, ਚਾਹੇ ਉਹਨਾਂ ਦਾ, ਸੋ ਉਹ ਨਹੀਂ ਹੋਣਾ ਚਾਹੀਦਾ ਸੀਗਾ ਅਤੇ ਵਧੀਆ ਤਰੀਕੇ ਨਾਲ ਵੀ ਇਹਨੂੰ ਹੈਂਡਲ ਕੀਤਾ ਜਾ ਸਕਦਾ।
ਜਿਸ ਵਿਅਕਤੀ ਦੇ ਨਾਲ ਰੌਲਾ ਹੈ ਪਿੰਡ ਦੇ ਬਹੁਤ ਸਾਰੇ ਲੋਕਾਂ ਦਾ ਜਾਂ ਸਰਪੰਚ ਦਾ, ਗਮਦੂਰ ਸਿੰਘ ਪੱਪੂ, ਕਿਹਾ ਜਾਂਦਾ ਕਿ ਉਸ ਨੂੰ ਤੁਹਾਡੀ ਸ਼ਹਿ ਹੈ।
ਨਹੀਂ, ਪਹਿਲੀ ਗੱਲ ਤਾਂ ਉਹ ਸਾਡੀ ਪਾਰਟੀ ਦੇ ਨਹੀਂ ਹੈਗੇ, ਸ਼ਹਿ ਮੈਂ ਉਹਨਾਂ ਨੂੰ ਕਾਹਤੋਂ ਦਊਂਗਾ।
ਜੀ
ਦੂਜੀ ਗੱਲ ਇਹ ਆ, ਹਾਲਾਂਕਿ ਜਿਹੜਾ ਸਰਪੰਚ ਬਣਿਆ ਮੁੰਡਾ ਉਹ ਸਾਡੀ ਪਾਰਟੀ ਦਾ ਸੀ, ਹੁਣ ਉਹ ਥੋੜ੍ਹਾ ਜਿਹਾ ਨਿਊਟਰਲ ਆ, ਪਰ ਐਂ ਨਹੀਂ ਗਾ ਵੀ ਉਹ ਸਾਡੇ ਤੋਂ ਅੱਡ ਹੋਇਆ ਸੀ।
ਜੀ। ਹੂੰ
ਉਹਨੇ ਮੈਨੂੰ ਸਗੋਂ ਜ਼ਰੂਰ ਫੋਨ ਕੀਤਾ, ਪਰ ਇਸ ਗੱਲ ਦੀ ਉਹਨੇ ਵੀ ਨਹੀਂ ਮੇਰੇ ਨਾਲ ਜ਼ਿਕਰ ਕੀਤਾ।
ਜੀ। ਹੂੰ
ਜਸਟ ਉਹਨੇ ਮਿਲਣ ਵਾਸਤੇ ਗੱਲ ਕਹੀ, ਮੈਂ ਕਿਹਾ ਯਾਰ ਇੱਕ ਅੱਧੇ ਦਿਨ ਤੱਕ ਮੈਂ ਆ ਜਾਣਾ, ਆਪਾਂ ਮਿਲ ਕੇ ਗੱਲ ਕਰਦੇ ਹਾਂ, ਬਟ ਉਦੋਂ ਨੂੰ ਇਹ ਗੱਲ ਹੋ ਗਈ। ਸੋ ਇਹ ਜਿਹੜੇ ਪੋਲੀਟੀਕਲ ਲੈਂਗੁਏਜ ਹੈ ਨਾ, ਕਈ ਲੋਕਾਂ ਦਾ ਹੁੰਦਾ ਵੀ ਪਾਰਟੀ ਦੇ ਉਲਟ ਜਾਂ MLA ਦੇ ਉਲਟ ਗੱਲ ਚਲਾ ਦਈਏ, ਉਹ ਉਹੀ ਕਰਦੇ ਆ, ਕਿਉਂਕਿ ਵੈਸੇ ਤਾਂ ਪਿੰਡ ਵਾਲਿਆਂ ਨੂੰ ਵੀ ਅਤੇ ਦੋਨਾਂ ਧਿਰਾਂ ਨੂੰ ਵੀ ਪਤਾ ਵੀ ਉਹਦੇ ਵਿੱਚ ਮੇਰਾ ਕਿਤੇ ਵੀ ਕੋਈ ਗੱਲ ਨਹੀਂ ਆਉਂਦੀ।
ਜੀ। ਅੱਛਾ ਵਿਧਾਇਕ ਸਾਹਿਬ, ਖਾਸ ਤੌਰ 'ਤੇ ਸਰਪੰਚ ਦੇ ਘਰ ਦੀ ਹਾਲਤ ਅਸੀਂ ਦੇਖੀ ਹੈ, ਮੀਡੀਆ ਦੇ ਤਮਾਮ ਲੋਕਾਂ ਨੇ ਦੇਖੀ ਹੈ, ਹੋਰ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਲੋਕ ਵੀ ਅੱਜ ਕੱਲ੍ਹ ਆ ਰਹੇ ਨੇ।
ਹੂੰ
ਘਰ ਦੇ ਵਿੱਚ ਕਾਫੀ ਭੰਨ ਤੋੜ ਕੀਤੀ ਗਈ ਹੈ, ਗੱਡੀ ਪੂਰੀ ਤਰ੍ਹਾਂ ਤੋੜ ਦਿੱਤੀ ਗਈ ਹੈ, ਘਰ ਦੇ ਹੋਰ ਸਮਾਨ ਨੂੰ ਵੀ ਤੋੜਿਆ ਗਿਆ ਹੈ, ਤਾਂ ਸਰਪੰਚ ਦੀ ਮਾਰਕੁੱਟ ਦੇ ਵੀ ਮਸਲੇ ਨੇ।
ਹੂੰ ਹੂੰ
ਤਾਂ ਇਹ ਸਾਰਾ ਕੁਝ ਪਿੰਡ ਵਾਸੀ ਕਹਿ ਰਹੇ ਨੇ ਕਿ ਪੁਲਿਸ ਨੇ ਕੀਤਾ ਹੈ।
ਹੂੰ
ਤਾਂ ਪੁਲਿਸ ਨੇ ਅਜਿਹਾ ਤਸ਼ੱਦਦ ਕਿਉਂ ਕੀਤਾ?
ਹੂੰ
ਔਰ ਜਿਹੜੇ ਮਾਈਨਰ ਸੀ, ਛੋਟੇ ਨਾਬਾਲਗ ਬੱਚੇ ਸੀ, ਉਹਨਾਂ ਨੂੰ ਵੀ ਪੁਲਿਸ ਲੈ ਗਈ ਔਰ ਕੁੱਟਿਆ, ਹਾਲਾਂਕਿ ਉਹਨਾਂ ਨੂੰ ਬਾਅਦ 'ਚ ਛੱਡ ਦਿੱਤਾ ਗਿਆ।
ਹੂੰ। ਮੈਂ ਦੇਖੋ, ਜਦੋਂ ਮੈਨੂੰ ਇਸ ਗੱਲ ਦੀ ਪਤਾ ਲੱਗੀ, ਮੈਂ ਵੀ ਗੱਲ ਕੀਤੀ ਸੀ। ਸੋ ਮੈਂ ਕਿਹਾ ਵੀ ਸੀਗਾ ਵੀ ਥੋੜ੍ਹਾ ਜਿਹਾ ਲੀਨੀਅੰਟ ਹੋ ਕੇ ਜਿਹੜੇ ਨਾਬਾਲਿਗ ਬੱਚੇ ਨੇ ਜਾਂ ਲੇਡੀਜ਼ ਨੇ ਜਾਂ ਜਿਹੜੇ ਹੈ ਨਹੀਂ ਗੇ, ਉਹਨਾਂ ਬੰਦਿਆਂ ਨੂੰ ਲੀਨੀਅੰਟ ਹੋ ਕੇ ਜਿਹੜੀ ਛੱਡ ਦਿੱਤਾ ਜਾਵੇ।
ਹੂੰ
ਸੋ ਮੈਨੂੰ ਲੱਗਦਾ ਸ਼ਾਇਦ SSP ਸਾਹਿਬ ਨੇ ਉਹਦੇ 'ਤੇ ਕੀਤਾ ਵੀ ਹੈ, ਕਿਉਂਕਿ ਉਹ ਆਪ ਵੀ ਚਾਹੁੰਦੇ ਸੀਗੇ।
ਜੀ
ਸੋ ਕੁੱਲ ਮਿਲਾ ਕੇ ਮੈਂ ਇਹੀ ਕਹੂੰਗਾ ਵੀ ਜਿਹੜਾ ਵੀ ਨੁਕਸਾਨ ਹੋਇਆ ਦੋਨਾਂ ਧਿਰਾਂ ਦਾ ਹੀ ਹੋਇਆ, ਜਿਨ੍ਹਾਂ ਦੇ ਕੋਈ ਸੱਟਾਂ ਵੀ ਲੱਗੀਆਂ ਮੈਂ ਉਹਨਾਂ ਕੋਲ ਜਾ ਕੇ ਵੀ ਆਊਂਗਾ, ਕੋਸ਼ਿਸ਼ ਵੀ ਕਰਾਂਗੇ ਵੀ ਜੋ ਉਹਨਾਂ ਦੀ ਅਸੀਂ ਕਰ ਸਕਦੇ।
ਜੀ। ਅੱਛਾ, ਪਿੰਡ ਦੀ ਨਾਲੀ ਤੋਂ ਜਿਹੜਾ ਆਮ ਝਗੜਾ ਹੁੰਦਾ ਹਰ ਪਿੰਡ 'ਚ ਹੁੰਦਾ, ਉਸ ਤੋਂ ਸ਼ੁਰੂ ਹੋਇਆ ਇਹ ਮਸਲਾ ਅਖੀਰ ਨੂੰ ਦਲਿਤ ਵਰਸਸ ਧਨਾਢ ਕਿਉਂ ਬਣ ਗਿਆ?
ਨਹੀਂ, ਇਹੋ ਜਿਹਾ ਬਣਿਆ ਤਾਂ ਨਹੀਂ, ਬਸ ਇਹ ਕੁਝ ਕੁ ਲੋਕ ਕੋਸ਼ਿਸ਼ ਕਰਦੇ ਹੁੰਦੇ ਆ ਵੀ ਇਹ ਐਂ ਬਣ ਜੇ, ਪਰ ਇਹ ਲੜਾਈ ਸਿਰਫ ਨਾਲੀ ਦੀ ਹੈ ਅਤੇ ਪਿੰਡ ਦੀ ਲੜਾਈ ਹੈ ਦੋ ਤਰ੍ਹਾਂ ਦੀ, ਤੋਂ ਉਹਨਾਂ ਨੂੰ ਬਿਠਾ ਕੇ ਸਮਝਾ ਕੇ ਮੈਂ ਕਹਿੰਦਾ ਸਾਰਾ ਕੁਛ ਹੀ ਨਿਬੇੜ ਦੇਣਾ ਚਾਹੀਦਾ, ਇਹ ਪਿੰਡ 'ਚ ਭਾਈਚਾਰਾ ਬਣਿਆ ਰਹੇ ਇਸ ਨਾਲ।
ਜੀ। ਜੀ ਜੀ ਜੀ। ਅੱਛਾ ਵਿਧਾਇਕ ਸਾਹਿਬ, ਇੱਧਰ ਜਿਹੜਾ ਦੱਖਣ ਵੱਲ ਚੰਦਭਾਨ ਪੈਂਦਾ, ਉੱਤਰ ਵੱਲ ਜਿੱਤ ਗਿੱਲ ਪੈਂਦਾ, ਮੱਤਾ ਪੈਂਦਾ, ਮੱਤੇ ਵੀ ਤੁਹਾਡਾ ਨਾਮ ਬੋਲਦਾ। ਗੋਰਾ ਮੱਤਾ ਜਿਹੜਾ ਮਜ਼ਦੂਰਾਂ ਦਾ ਆਗੂ ਹੈ, ਉਹਨੂੰ ਪਿਛਲੇ ਦਿਨਾਂ ਤੇ ਪੁਲਿਸ ਨੇ ਅਰੈਸਟ ਕੀਤਾ, ਕਈ ਦਿਨ ਉਹ ਅੰਦਰ ਰਹਿਣ ਤੋਂ ਬਾਅਦ ਫਿਰ ਬਾਹਰ ਆਇਆ ਤਾਂ ਉਹਨੇ ਇੰਟਰਵਿਊ ਦਿੱਤੀ, ਉਹਦੇ ਵਿੱਚ ਵੀ ਅਮੋਲਕ ਸਿੰਘ ਦਾ ਨਾਮ ਬੋਲਦਾ।
ਦੇਖੋ, ਮੇਰਾ ਨਾਂ ਲੈਣਾ ਬਾਹਲਾ ਸੌਖਾ ਹੋਇਆ ਪਿਆ, ਸੋ ਲੈ ਦਿੰਦੇ ਆ ਅਕਸਰ ਹੀ। ਐਕਚੁਅਲ 'ਚ ਗੱਲ ਇਹ ਆ ਵੀ ਉਹਨੇ ਇਹ ਕਿਹਾ ਸੀਗਾ ਵੀ ਮੈਂ DSP ਸਾਹਿਬ ਨੂੰ ਵੀ ਕਿਹਾ, ਉਹਨਾਂ ਨੂੰ ਵੀ ਕਿਹਾ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਐਕਚੁਅਲ 'ਚ ਉਹਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਹੈ। ਜੇ ਮੈਨੂੰ ਕਿਹਾ ਹੁੰਦਾ, ਮੈਨੂੰ ਪਤਾ ਹੁੰਦਾ, ਮੈਂ ਇੱਥੇ ਹੈ ਨਹੀਂ ਸੀਗਾ। ਲੈ
ਅੱਛਾ, ਉਹ ਤਾਂ ਇਹ ਵੀ ਕਹਿ ਰਿਹਾ ਕਿ ਜਦੋਂ ਉਹਦੀ ਮਾਰਕੁੱਟ ਕਥਿਤ ਤੌਰ 'ਤੇ ਪੁਲਿਸ ਕਰ ਰਹੀ ਸੀ ਤਾਂ ਵੀਡੀਓ ਕਾਲ ਦੇ ਉੱਤੇ ਵਿਧਾਇਕ ਨੂੰ ਦਿਖਾਇਆ ਜਾ ਰਿਹਾ ਸਾਰਾ ਕੁਝ।
ਹੂੰ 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 ਮੈਂ ਕਹਿੰਦਾ ਭਰਾ ਨੂੰ ਤੰਦਰੁਸਤੀ ਦੇਵੇ ਰੱਬ, ਠੀਕ ਹੋ ਕੇ ਆਪਦੀ ਇਨਕੁਆਇਰੀ ਕਰਾਵੇ, ਉਹਦੇ 'ਚ ਪਤਾ ਲੱਗ ਜਾਂਦਾ ਵੀ ਵੀਡੀਓ ਕਾਲ ਹੋਈ ਹੈ ਜਾਂ ਕੋਈ ਗੱਲ ਹੋਈ ਹੈ ਕਿ ਨਹੀਂ। ਮਤਲਬ ਊਂ ਹੀ ਗੱਲ ਕਹਿ ਦੇਣੀ ਵੇਟੇਜ ਵਧਾਉਣ ਵਾਸਤੇ, ਉਹਦਾ ਕੋਈ ਫਾਇਦਾ ਨਹੀਂ, ਜਾਂ ਕੋਈ ਤਰਕ ਹੋਣਾ ਚਾਹੀਦਾ ਗਾ। ਸੋ ਇਹ ਬਹੁਤ ਹੀ ਮਾੜੀ ਗੱਲ ਆ, ਲੋਕਾਂ ਨੂੰ ਗੁੰਮਰਾਹ ਕਰਨਾ, ਉਹ ਨਹੀਂ ਕਰਨਾ ਚਾਹੀਦਾ।
ਸੋ ਹੁਣ ਤਾਜ਼ਾ ਜੇ ਅਗਰ ਤੁਹਾਡੇ ਤੋਂ ਪੁੱਛਣਾ ਚਾਹੀਏ, ਤਾਜ਼ਾ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਇਹ ਮਾਮਲਾ ਜਿਹੜਾ ਕਦੋਂ ਤੱਕ ਨਿਪਟ ਜਾਏਗਾ?
ਬਹੁਤ ਛੇਤੀ ਪ੍ਰਸ਼ਾਸਨ ਨੂੰ ਕਿਹਾ ਵੀ ਇਹਨਾਂ ਨੂੰ ਸੌਟ ਆਊਟ ਕੀਤਾ ਜਾਵੇ। ਸੋ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਹੋ ਜਾਊਗਾ।
ਅੱਛਾ, ਆਖਰੀ ਸਵਾਲ ਕਿ ਹਰੇਕ ਇਹੋ ਜਿਹੇ ਮਸਲੇ 'ਚ ਵਿਧਾਇਕ ਅਮੋਲਕ ਸਿੰਘ ਦਾ ਨਾਂ ਕਿਉਂ ਆਉਂਦਾ ਹੈ?
ਮੈਨੂੰ ਨਹੀਂ ਪਤਾ ਗਾ ਕਾਹਤੋਂ, ਕਿਉਂਕਿ ਕੁਝ ਕੁ ਪੋਲੀਟੀਕਲ ਲੋਕਾਂ ਤੋਂ ਇੱਕ ਆਮ ਘਰ ਦਾ ਮੁੰਡਾ ਨਹੀਂ ਜਰਿਆ ਜਾਂਦਾ ਗਾ। ਸੋ ਉਹ ਕਿਸੇ ਨਾ ਕਿਸੇ ਤਰੀਕੇ ਦੂਜੇ ਲੋਕਾਂ ਦੇ ਮਨ 'ਚ ਬਿਠਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਹਰ ਇੱਕ ਇਹੋ ਜਿਹੇ ਕੰਮ 'ਚ ਅਮੋਲਕ ਸਿੰਘ ਹੀ ਕਰਦਾ, ਜਿਹੜਾ ਕਿ ਮੈਨੂੰ ਪਤਾ ਵੀ ਨਹੀਂ ਹੁੰਦਾ।
ਨਹੀਂ, ਤੁਹਾਡੇ ਇਲਾਵਾ 93 ਹੋਰ ਵੀ ਨੇ, ਕਦੇ ਉਹਨਾਂ ਦਾ ਬਹੁਤਾ ਨਾਮ ਨਹੀਂ ਆਉਂਦਾ, ਅਮੋਲਕ ਸਿੰਘ ਦਾ ਹੀ ਕਿਉਂ ਆਉਂਦਾ?
ਮੈਨੂੰ ਨਹੀਂ ਪਤਾ ਗਾ, ਲਿਟਰਲੀ ਮੈਨੂੰ ਇਹਦੇ ਬਾਰੇ ਸੱਚੀ ਹੀ ਨਹੀਂ ਪਤਾ ਸੀਗਾ ਵੀ ਮੇਰਾ ਵੀ, ਕਿਉਂਕਿ ਪਿੰਡ ਵਾਲਿਆਂ ਨੂੰ ਵੀ ਪਤਾ, ਦੋਨਾਂ ਧਿਰਾਂ ਨੂੰ ਵੀ ਪਤਾ ਵੀ ਨਾ ਉਹਨਾਂ ਨੇ ਮੇਰੇ ਤੱਕ ਇਸ ਗੱਲ ਦੀ ਅਪਰੋਚ ਕੀਤੀ ਹੈ। ਮਤਲਬ ਕਰਨੀ ਵੀ ਕਿਉਂ, ਦੂਜੇ ਬੰਦੇ ਕਾਂਗਰਸੀ ਹੈ, ਸਰਪੰਚ ਨਿਊਟਰਲ ਸੀਗਾ। ਸੋ ਦੋਨਾਂ ਨੇ ਇਸ ਬਾਰੇ ਕੋਈ ਮੇਰੇ ਨਾਲ ਗੱਲ ਨਹੀਂ ਕੀਤੀ ਅਤੇ ਨਾ ਹੀ ਕੋਈ ਗੱਲ ਹੋਈ ਹੈ।
ਜੀ
ਉਹਨਾਂ ਦਾ ਤਾਂ ਮੇਰੇ ਕੋਲ ਨੰਬਰ ਵੀ ਨਹੀਂ, ਹਾਲਾਂਕਿ ਸਰਪੰਚ ਨਾਲ ਤਾਂ ਮੇਰੀ ਗੱਲ ਹੋਈ ਵੀ ਹੈ ਇੱਕ ਦੋ ਵਾਰੀ। ਸੋ ਠੀਕ ਹੈ, ਇਹ ਲੋਕਾਂ ਨੂੰ ਚੰਗੀ ਤਰ੍ਹਾਂ ਭਲੀ ਭਾਂਤੀ ਜਾਣੂ ਨੇ ਕਿਵੇਂ ਹੋਇਆ, ਕਿਉਂ ਹੋਇਆ, ਪਰ ਜੋ ਵੀ ਹੋਇਆ ਨਿੰਦਣਯੋਗ ਸੀ, ਮਾੜਾ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ, ਉਹਨੂੰ ਬੈਠ ਕੇ ਸੁਲਝਾ ਲਿਆ ਜਾ ਸਕਦਾ ਸੀ।
ਜੀ ਜੀ। ਸੋ ਇਹ ਸਨ ਜੈਤੋ ਵਾਲੇ ਵਿਧਾਇਕ ਅਮੋਲਕ ਸਿੰਘ, ਜਿਨ੍ਹਾਂ ਨੇ ਚੰਦਭਾਨ ਵਾਲੇ ਪੂਰੇ ਮਾਮਲੇ ਤੇ ਆਪਣੀ ਸਫਾਈ ਦਿੱਤੀ। ਉਹਨਾਂ ਦਾ ਨਾਮ ਜਿਹੜਾ ਬੋਲਦਾ ਸੀ, ਉਹਨਾਂ ਨੇ ਕਿਹਾ ਕਿ ਮੇਰਾ ਨਾਮ ਬੜਾ ਸੋਹਣਾ ਹੈ, ਬੜਾ ਪਿਆਰਾ ਤੇ ਬੜਾ ਲੈਣਾ ਸੌਖਾ ਹੈ, ਸ਼ਾਇਦ ਇਸ ਲਈ ਇਹ ਨਾਮ ਹਰ ਮਸਲੇ 'ਚ ਆ ਜਾਂਦਾ ਹੈ। ਇਹ ਵਿਧਾਇਕ ਹੋਰਾਂ ਨੇ ਵੀ ਦੱਸਿਆ ਕਿ ਮਾਮਲਾ ਲਗਭਗ ਹੁਣ ਸੁਲਝ ਗਿਆ, ਦੋਵਾਂ ਧਿਰਾਂ ਦਰਮਿਆਨ ਜਲਦੀ ਹੀ ਸਮਝੌਤਾ ਹੋਣ ਦੇ ਆਸਾਰ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਤੁਸੀਂ ਜੁੜੇ ਰਹੋ Des Punjab Television ਦੇ ਨਾਲ। ਹੁਣ ਇਜਾਜ਼ਤ ਦਿਓ।